ਪਿੰਡ ਛੀਟਾਂ ਵਾਲੇ ਵਿਖੇ ਬਾਬਾ ਜੀਵੇ ਸ਼ਾਹ ਜੀ ਦੀ ਦਰਗਾਹ ਦੇ ਉੱਤੇ ਵਿਸ਼ਾਲ ਭੰਡਾਰਾ ਕਰਵਾਇਆ ਗਿਆ। ਇਹ ਭੰਡਾਰਾ ਹਰ ਸਾਲ ਹੀ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾਂਦਾ ਹੈ। ਜੋ ਵੀ ਰੱਬ ਦੇ ਫਕੀਰ ਹੁੰਦੇ ਨੇ, ਰੱਬ ਦੇ ਫਕਰ ਹੁੰਦੇ ਨੇ, ਉਹਨਾਂ ਦੀਆਂ ਦਰਗਾਹਾਂ ਤੇ ਬੜੀਆਂ ਹੀ ਭਾਰੀ ਰੌਣਕਾਂ ਲੱਗਦੀਆਂ ਨੇ, ਮੇਲੇ ਲੱਗਦੇ ਨੇ। ਇਹ ਰੌਣਕਾਂ, ਇਹ ਮੇਲੇ ਫਕਰਾਂ ਦੀਆਂ ਦਰਗਾਹਾਂ ਤੇ ਰਹਿੰਦੀ ਦੁਨੀਆ ਤੱਕ ਹੀ ਲੱਗਦੇ ਰਹਿਣਗੇ। ਇਸ ਵਾਰ ਬਾਬਾ ਜੀਵੇ ਸ਼ਾਹ ਜੀ ਦੀ ਦਰਗਾਹ ਦੇ ਉੱਤੇ ਬਹੁਤ ਹੀ ਭਾਰੀ ਰੌਣਕਾਂ ਵੇਖਣ ਨੂੰ ਮਿਲੀਆਂ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਇਸ ਦਰ ਤੇ ਨਮਸਤਕ ਹੋਣ ਦੇ ਲਈ ਪਹੁੰਚੀਆਂ। ਪਿੰਡ ਛੀਟਾਂ ਵਾਲੇ ਵਿਖੇ ਜੋ ਕਿ ਬਾਬਾ ਜੀਵੇ ਸ਼ਾਹ ਜੀ ਦੀ ਦਰਗਾਹ ਹੈ, ਇਹ ਦਰਗਾਹ ਤੇ ਆ ਕੇ ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਔਲਾਦ ਮਿਲਦੀ ਹੈ ਇਸ ਦਰ ਤੋਂ। ਜਿਉਣ ਜੋਗੀਆਂ ਮਾਵਾਂ ਨੂੰ ਪੁੱਤਰਾਂ ਦੀਆਂ ਦਾਤਾਂ ਵੀ ਮਿਲਦੀਆਂ ਨੇ ਇਸ ਦਰਗਾਹ ਤੋਂ। ਇਹ ਦਰਗਾਹ ਤੇ ਆ ਕੇ ਮਨ ਨੂੰ ਬੜੀ ਹੀ ਖੁਸ਼ੀ ਮਿਲਦੀ ਹੈ, ਮਨ ਨੂੰ ਬੜੀ ਹੀ ਸ਼ਾਂਤੀ ਮਿਲਦੀ ਹੈ। ਪੰਚਾਇਤ ਮੈਂਬਰ ਸ਼ਮਸ਼ਾਦ ਖਾਨ ਵੀ ਇਸ ਦਰ ਤੇ ਨਮਸਤਕ ਹੋਣ ਦੇ ਲਈ ਪਹੁੰਚਿਆ। ਬੜੀਆਂ ਹੀ ਰੌਣਕਾਂ ਲੱਗੀਆਂ ਬਾਬਾ ਜੀ ਦੀ ਦਰਗਾਹ ਦੇ ਉੱਤੇ। ਖੀਰ ਪੂੜਿਆਂ ਦਾ ਲੰਗਰ ਅਟੁੱਟ ਵਰਤਿਆ ਬਾਬਾ ਜੀ ਦੀ ਦਰਗਾਹ ਦੇ ਉੱਤੇ। ਸੰਗਤਾਂ ਨੇ ਬੜੇ ਹੀ ਪਿਆਰ ਦੇ ਨਾਲ ਪੰਗਤਾਂ ਵਿੱਚ ਬਹਿ ਕੇ ਲੰਗਰ ਛਕਿਆ ਅਤੇ ਬਾਬਾ ਜੀ ਦੀ ਸੇਵਾ ਵੀ ਕੀਤੀ।